Ludhiana ਦੇ ਨਾਲ ਲੱਗਦੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਐਕੁਆਇਰ ਕਰਨ ਦੀ ਗੱਲ ਸਾਹਮਣੇ ਆਈ ਹੈ। ਇਸ ਗੱਲ ਨੇ ਕਿਸਾਨਾਂ ਦੇ ਸਾਹ ਸੂਤ ਕੇ ਰੱਖ ਦਿੱਤੇ ਨੇ।
ਚੰਡੀਗੜ੍ਹ ਵਸਾਇਆ ਸੀ, ਮਤਲਬ ਸਾਡਾ ਪੁਆਧ ਦਾ ਇਲਾਕਾ ਉਜਾੜ ਕੇ ਸੇਮ ਉਹਦੀ ਨਕਲ ਹੋ ਰਹੀ ਆ।
ਚੌਵੀ ਹਜ਼ਾਰ ਏਕੜ ਆ ਜਿਹੜੀ ਜ਼ਮੀਨ ਐਕੁਆਇਰ ਕਰਨ ਦੀ ਗੱਲ ਆ ਜਿਹੜੀ ਨਿਕਲ ਕੇ ਸਾਹਮਣੇ ਆਈ ਆ।
ਇਹ ਜਿਹੜੇ ਮਤਲਬ ਬੱਤੀ ਪਿੰਡ ਲਗਭਗ ਪੈਂਦੇ ਆ, ਬੱਤੀ ਪਿੰਡਾਂ ਨੂੰ ਉਜਾੜ ਕੇ ਇਹਦੀ ਅਰਬਨ ਸਟੇਟ ਬਣਾਉਣਗੇ। ਜਿਹੜੀ ਕਿਸਾਨੀ ਛੱਡ ਕੇ ਕੀ ਕਰਨਗੇ? ਦਿਹਾੜੀ ਕਰਨਗੇ, ਜੋਤਾ ਕਰਨਗੇ, ਕਿਉਂਕਿ ਜ਼ਮੀਨ ਤਾਂ ਰਹਿਣੀ ਨਾ।
ਕਿ ਇੱਕ ਏਕੜ ਦੇ ਮਗਰ ਉਹਨਾਂ ਸਰ ਪੰਜ ਸੌ ਗਜ ਦਾ ਇੱਕ ਕਮਰਸ਼ੀਅਲ ਪਲਾਟ ਤੇ ਇੱਕ ਰਿਹਾਇਸ਼ੀ ਪਲਾਟ, ਦੋ ਪਲਾਟ ਦੇਣੇ ਨੇ, ਉਸ ਤੋਂ ਬਾਅਦ ਕੋਈ ਰੁਪਈਆ ਨਹੀਂ ਦੇਣਾ। ਜੇ ਤੁਸੀਂ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਨਾ ਪਾਇਆ, ਜੇ ਤੁਸੀਂ ਘਰਾਂ ਤੋਂ ਨਾ ਨਿਕਲੇ, ਤਾਂ ਤੁਹਾਡੇ ਸੰਦ, ਤੁਹਾਡੇ ਟਰੈਕਟਰ ਖੜੇ ਰਹਿ ਜਾਣੇ, ਕਿਉਂਕਿ ਤੁਹਾਡੀ ਜਿਹੜੀ ਖੇਤੀ ਵਾਲੀ ਜ਼ਮੀਨ ਆ, ਇਹ ਤਾਂ ਇਹਨਾਂ ਨੇ ਐਕੁਆਇਰ ਕਰ ਲੈਣੀ ਹੈ। ਕਿ ਭੁਲੇਖਾ ਨਾ ਪਾਲੋ, ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਇਹ ਕਲੀਅਰ ਆ, ਜਿਹੜੀ ਸਕੀਮ ਦੇ ਵਿੱਚ ਇਹ ਜ਼ਮੀਨ ਰੋਕੀ ਜਾ ਰਹੀ ਆ, ਉਹਦੇ ਵਿੱਚ ਸਿਰਫ ਤੁਹਾਨੂੰ ਕਮਰਸ਼ੀਅਲ ਪਲਾਟ ਮਿਲਣਾ, ਇੱਕ ਰਿਹਾਇਸ਼ੀ ਪਲਾਟ, ਇੱਕ ਏਕੜ ਦੇ ਮਗਰ ਇੱਕ ਹਜ਼ਾਰ ਤੁਹਾਨੂੰ ਗਜ ਮਿਲਣਾ।
ਇਹਦੇ 'ਚ ਇਹ ਸਾਫ਼ ਹੈ ਇਹਨਾਂ ਦੀ ਪਲਾਨ 'ਚ ਵੀ ਕਿਸਾਨਾਂ ਨੂੰ ਇੱਕ ਵੀ ਪੈਸਾ ਨਹੀਂ ਮਿਲਣਾ। ਮਿਲਣਾ ਉਹਨਾਂ ਨੂੰ ਰਹਿਣ ਵਾਸਤੇ ਉਹਦੇ ਫਲੈਟ ਦੇ ਵਿੱਚ ਇੱਕ ਮਤਲਬ ਜਿਹੜਾ ਕੁਛ ਗਜ ਦਾ ਹੈਗਾ ਮਕਾਨ ਮਿਲੂਗਾ।
ਜੇ ਅੱਜ ਕਿਸਾਨ ਕਹਿੰਦਾ ਵਾ ਵੀ ਮੈਂ ਛੱਬੀ ਹਜ਼ਾਰ ਨੂੰ ਗਜ ਆ, ਤੁਸੀਂ ਮੇਥੋਂ ਖਰੀਦ ਲਓ, ਤਾਂ ਸਰਕਾਰ ਕਹਿੰਦੀ ਆ ਹਾਂ ਵੇਚ ਦਿਓ ਸਾਨੂੰ, ਪਰ ਇੱਕ ਅਸੀਂ ਤਕਰੀਬਨ ਤਿੰਨਾਂ ਸਾਲਾਂ ਦੇ ਵਿੱਚ ਤੁਹਾਨੂੰ ਕਿਸ਼ਤਾਂ ਦੇ ਵਿੱਚ ਪੈਸੇ ਦੇਵਾਂਗੇ। ਦੇਖੋ, ਇਹ ਕੋਈ ਇਨਸਾਫ ਹੈ ਇਹ? ਜੇ ਤੁਸੀਂ ਬਾਹਰ ਵੇਚਣ ਬਾਰੇ ਸੋਚੋਗੇ ਨਾ, ਤੁਹਾਨੂੰ ਛੱਬੀ ਹਜ਼ਾਰ ਗਜ ਦਾ ਓਨਾ ਚਿਰ ਗਾਹਕ ਨਹੀਂ ਮਿਲਣਾ ਜਿੰਨਾ ਚਿਰ ਡਿਵੈਲਪਮੈਂਟ ਨਹੀਂ ਆਉਂਦੀ।
ਜ਼ਮੀਨਾਂ ਤੋਂ ਉਜਾੜੇ ਜਾਣੇ ਲੋਕ, ਉਹਨਾਂ ਦਾ ਕੋਈ ਵਿਕਾਸ ਨਹੀਂ ਹੋ ਰਿਹਾ, ਉਹਨਾਂ ਦਾ ਵਿਨਾਸ਼ ਹੋ ਰਿਹਾ। ਉਹਨਾਂ ਨੂੰ ਤਾਂ ਇਹ ਵੀ ਹੁਕਮ ਨਹੀਂ ਵੀ ਉਹ ਮਤਲਬ ਉਹਦਾ ਗੱਡਾ ਲੈ ਕੇ ਉਹ ਸੜਕ ਤੇ ਚੜ੍ਹ ਜਾਣ। ਭਰਾਵੋ, ਜ਼ਮੀਨ ਨਹੀਂ ਤੁਹਾਨੂੰ ਮਿਲਣੀ, ਨਾ ਤੁਸੀਂ ਕਿਤੇ ਜਾ ਕੇ ਹੋਰ ਜ਼ਮੀਨ ਖਰੀਦ ਸਕਦੇ ਹੋ।
ਤੇ ਸਾਰੇ ਲੋਕਾਂ ਦੇ ਅੰਦਰ ਹੁਣ ਖਦਸ਼ੇ ਲੱਗਣ ਲੱਗ ਪਏ ਵੀ ਇਹ ਅੰਦੋਲਨ ਬਾਅਦ ਦੇ ਵਿੱਚ ਇਹਨਾਂ ਦੀ ਕੋਈ ਸੈਟਿੰਗ ਹੋ ਜਾਂਦੀ ਹੈ।
ਪਲਾਟ ਛੋਟਾ ਜਿਹਾ ਇੱਕ, ਉਹ 'ਚ ਘਰ ਪਾ ਲਿਓ, ਚਾਹੇ ਆਪਣੀ ਦੁਕਾਨ ਪਾ ਲਿਓ, ਓਨੇ ਕੁ ਜੋਗੇ ਹੀ ਹੋ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲੁਧਿਆਣਾ ਦੇ ਵਿੱਚ ਖੜੇ ਹਾਂ। ਪੰਜਾਬ ਸਰਕਾਰ ਵੱਲੋਂ ਲੁਧਿਆਣਾ ਦੇ ਨਾਲ ਲੱਗਦੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਐਕੁਆਇਰ ਕਰਨ ਦੀ ਗੱਲ ਸਾਹਮਣੇ ਆਈ ਹੈ। ਇਸ ਗੱਲ ਨੇ ਕਿਸਾਨਾਂ ਦੇ ਸਾਹ ਸੂਤ ਕੇ ਰੱਖ ਦਿੱਤੇ ਨੇ। ਚੌਵੀ ਹਜ਼ਾਰ ਏਕੜ ਆ ਜਿਹੜੀ ਜ਼ਮੀਨ ਐਕੁਆਇਰ ਕਰਨ ਦੀ ਗੱਲ ਆ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਤਜਵੀਜ਼ ਪਾਸ ਹੋਈ ਹੈ ਕਿ ਜ਼ਮੀਨ ਐਕੁਆਇਰ ਕੀਤੀ ਜਾਣੀ ਹੈ। ਇਸ ਗੱਲ ਨੂੰ ਲੈ ਕੇ ਹੁਣ ਕਿਸਾਨ ਜਥੇਬੰਦੀਆਂ ਵੀ ਆਪਣੇ ਜੋਸ਼ ਦੇ ਵਿੱਚ ਆ ਗਈਆਂ ਨੇ। ਮਨਜੀਤ ਸਿੰਘ ਧਨੇਰ ਜੀ, ਜੋ ਕਿ ਹਮੇਸ਼ਾ ਕਿਸਾਨੀ ਘੋਲਾਂ ਦੇ ਵਿੱਚ ਆਪਣੀ ਮੋਹਰੀ ਭੂਮਿਕਾ ਅਦਾ ਕਰਦੇ ਨੇ, ਤਾਂ ਇਸ ਵਾਰ ਵੀ ਜਦੋਂ ਪੰਜਾਬ ਸਰਕਾਰ ਵੱਲੋਂ ਲੁਧਿਆਣਾ ਦੇ ਵਿੱਚ ਅਰਬਨ ਸਟੇਟ ਦੇ ਲਈ ਜ਼ਮੀਨ ਐਕੁਆਇਰ ਕਰਨ ਦੀ ਗੱਲ ਸਾਹਮਣੇ ਆਈ ਆ, ਤਾਂ ਇਹਨਾਂ ਵੱਲੋਂ ਮੁਹਿੰਮ ਵਿੱਢ ਦਿੱਤੀ ਗਈ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਇਹ ਜਦੋਂ ਖਬਰ ਤੁਹਾਡੇ ਤੱਕ ਪਹੁੰਚਦੀ ਹੈ? ਕਿਉਂਕਿ ਖਬਰ ਜੋ ਆਪਾਂ ਨੋਟਿਸ ਦੇ ਵਿੱਚ ਪੜ੍ਹਦੇ ਆ ਤਾਂ ਇਹ ਸਾਲ ਦੇ ਪਹਿਲੇ ਮਹੀਨੇ ਦੀ ਗੱਲ ਆ, ਤੁਹਾਡੇ ਤੱਕ ਹੁਣ ਪਹੁੰਚੀ ਹੈ, ਕੀ ਗੱਲਾਂ ਹੋਈਆਂ?
ਦੇਖੋ, ਮੇਰੇ ਕੋਲੇ ਅੱਜ ਸਵੇਰ ਪਹੁੰਚੀ ਹੈ ਖਬਰ ਇਹ, ਸਾਡੇ ਮਤਲਬ ਸੀਨੀਅਰ ਮੀਤ ਪ੍ਰਧਾਨ ਨੇ ਜਗਰੂਪ ਸਿੰਘ ਹਸਨਪੁਰ, ਇਹਨਾਂ ਨੇ ਫੋਨ ਕੀਤਾ ਵੀ ਪ੍ਰੋਗਰਾਮ ਰੱਖਿਆ, ਆਹ ਘਟਨਾ ਹੈ। ਚਲੋ ਮੈਂ ਜਦ ਇਹਨਾਂ ਨਾਲ ਡਿਸਕਸ ਕਰਕੇ ਵੀ ਇਸ ਘਟਨਾ ਦੇ ਮਤਲਬ ਹੱਕ 'ਚ ਲੋਕਾਂ ਨੂੰ ਕਿਵੇਂ ਭੁਗਤਾਇਆ ਜਾਵੇ, ਕਿਵੇਂ ਵੱਧ ਲੋਕਾਂ ਨੂੰ ਭੁਗਤਾਇਆ ਜਾਂਦਾ ਹੈ, ਉਹਦੇ ਤੇ ਅਸੀਂ ਪਲਾਨ ਬਣਾਈ ਆ, ਹੁਣੇ ਮੀਟਿੰਗ ਕਰਕੇ ਉੱਠੇ ਆ, ਜਿਹਦੇ ਚੋਂ ਇਹ ਗੱਲ ਸਾਫ਼ ਹੋਈ ਹੈ ਡਿਸਕਸ਼ਨ ਦੇ ਵਿੱਚੋਂ ਬਈ ਚੌਵੀ ਹਜ਼ਾਰ ਦੇ ਲਗਭਗ ਏਕੜ ਜ਼ਮੀਨ ਆ ਜਿਹੜੀ ਸਰਕਾਰ ਨੇ ਉਹ ਮਤਲਬ ਆਪ ਆਪਦੇ ਹੱਥਾਂ 'ਚ ਉਹਦਾ ਜਿਹੜਾ ਅਧਿਕਾਰ ਖੇਤਰ ਉਹ ਲੈ ਲਿਆ।
ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਪਿੱਛੇ ਜਾਣੀ ਇਹ ਜਿਹੜੇ ਲੋਕਾਂ ਨੂੰ ਇਸ ਗੱਲ ਦਾ ਵਹਿਮ ਹੁੰਦਾ ਕਿ ਵੀ ਸਾਨੂੰ ਮਤਲਬ ਪੈਸੇ ਖਾਨੀ ਪੰਜ ਗੁਣਾ ਮਿਲ ਜੂ, ਦਸ ਗੁਣਾ ਮਿਲ ਜੂ, ਇਹਦੇ 'ਚ ਇਹ ਸਾਫ਼ ਹੈ ਇਹਨਾਂ ਦੀ ਪਲਾਨ 'ਚ ਵੀ ਕਿਸਾਨਾਂ ਨੂੰ ਇੱਕ ਵੀ ਪੈਸਾ ਨਹੀਂ ਮਿਲਣਾ, ਮਿਲਣਾ ਉਹਨਾਂ ਨੂੰ ਰਹਿਣ ਵਾਸਤੇ ਉਹਦੇ ਫਲੈਟ ਦੇ ਵਿੱਚ ਇੱਕ ਮਤਲਬ ਜਿਹੜਾ ਕੁਛ ਗਜ ਦਾ ਹੈਗਾ ਮਕਾਨ ਮਿਲੂਗਾ, ਇੱਕ ਉਹਨਾਂ ਨੂੰ ਜੇਕਰ ਜਿਵੇਂ ਅਸੀਂ ਪੰਜਾਬੀ 'ਚ ਕਹੀਏ ਬਾਹਰਲਾ ਘਰ ਮਿਲ ਜੂਗਾ, ਜਾਣੀ ਦੋ ਪਲਾਟ ਮਿਲਣਗੇ।
ਠੀਕ ਹੈ,
ਤੇ ਜੇ ਜ਼ਮੀਨ ਹੁਣ ਮੰਨ ਲਾ ਕਿਸੇ ਪੰਜ ਕਿੱਲੇ ਸੱਤ ਕਿੱਲੇ ਵਿੱਚ ਆਉਣੀ ਆ ਤਾਂ ਉਹ ਸਰਕਾਰ ਨੇ ਮਤਲਬ ਕਵਰ ਕਰ ਲਈ। ਜਿਵੇਂ ਚੰਡੀਗੜ੍ਹ ਵਸਾਇਆ ਸੀ, ਮਤਲਬ ਉੱਥੋਂ ਮਤਲਬ ਸਾਡਾ ਪੁਆਧ ਦਾ ਇਲਾਕਾ ਉਜਾੜ ਕੇ ਸੇਮ ਉਹਦੀ ਨਕਲ ਹੋ ਰਹੀ ਆ। ਇਹ ਜਿਹੜੇ ਮਤਲਬ ਬੱਤੀ ਪਿੰਡ ਲਗਭਗ ਪੈਂਦੇ ਆ, ਬੱਤੀ ਪਿੰਡਾਂ ਨੂੰ ਉਜਾੜ ਕੇ ਇਹਦੀ ਅਰਬਨ ਸਟੇਟ ਬਣਾਉਣਗੇ। ਇਹਨਾਂ ਨੇ ਜਿਹੜੀ ਕਿਸਾਨੀ ਛੱਡ ਕੇ ਕੀ ਕਰਨਗੇ? ਦਿਹਾੜੀ ਕਰਨਗੇ, ਜੋਤਾ ਕਰਨਗੇ, ਕਿਉਂਕਿ ਜ਼ਮੀਨ ਤਾਂ ਰਹਿਣੀ ਨਾ। ਜੇ ਤਾਂ ਇਹ ਹੋਣੇ ਇੱਥੋਂ ਵੇਚ ਕੇ ਜ਼ਮੀਨ ਕਿਤੇ ਹੋਰ ਲੈਣ, ਇੱਕ ਤਾਂ ਸਮੱਸਿਆ ਉਹ ਸੀ ਜ਼ਮੀਨ ਦਾ ਤਾਂ ਪੈਸਾ ਹੀ ਨਹੀਂ ਮਿਲਣਾ, ਫਿਰ ਇਹ ਕਰਨਗੇ ਕੀ?
ਠੀਕ ਹੈ।
ਤੇ ਬੇਰੁਜ਼ਗਾਰੀ ਮਤਲਬ ਪਹਿਲਾਂ ਹੀ ਇੱਥੇ, ਉਹ ਜਿਹੜੀ ਤਬਾਹੀ ਆ ਲੋਕਾਂ ਦੀ, ਉਹਨੂੰ ਲੈ ਕੇ ਸਾਡੀ ਇਸ ਮਤਲਬ ਜਿਹੜਾ ਜ਼ਿਲ੍ਹਾ ਕਮੇਟੀ ਸੀ ਉਹਨਾਂ ਨੇ ਜਗਰੂਪ ਸਿੰਘ ਮਤਲਬ ਖੜੇ ਸਾਡੇ ਸੀਨੀਅਰ ਮੀਤ ਪ੍ਰਧਾਨ, ਇਹ ਸਾਡੇ ਸੂਬੇ ਦੇ ਆਗੂ ਨੇ ਲਲਤੋ ਸਾਹਿਬ, ਹੋਰ ਸਾਡੇ ਆ ਜਿਹੜੇ ਮਤਲਬ ਇੱਥੇ, ਕਿਉਂਕਿ ਜਿਹੜਾ ਇਹ ਇਲਾਕਾ ਇਹ ਸਾਡੀ ਜਥੇਬੰਦੀ ਦੇ ਵਿੱਚ ਖਾਸ ਕਰਕੇ ਯੂਥ ਆ ਜਿਹੜਾ ਉਹ ਬਹੁਤ ਮਤਲਬ ਵੱਡੀ ਗਿਣਤੀ 'ਚ ਇੱਥੋਂ ਸ਼ਾਮਲ ਹੈ। ਇਹਨੂੰ ਫਿਰ ਹੁਣ ਜਦੋਂ ਜਥੇਬੰਦੀ ਨੇ ਸਾਡੀ ਨੇ ਮਤਲਬ ਸੱਦਾ ਦਿੱਤਾ ਤੇ ਅਸੀਂ ਕੁਝ ਸੁਧਾਰ ਕਰਾਏ ਆ ਇਹਨਾਂ ਦੇ।
ਨਹੀਂ, ਹੁਣ ਇਹਦੇ ਵਿੱਚ ਕੀ ਲੱਗਦਾ, ਜਿਹੜੀ ਜ਼ਮੀਨ ਐਕੁਆਇਰ ਆ, ਅਰਬਨ ਸਟੇਟ ਦੀ ਗੱਲ ਹੋ ਰਹੀ ਹੈ, ਲੱਗਦਾ ਹੈਗਾ ਕਿ ਸ਼ਹਿਰੀਕਰਨ, ਲੋਕ ਤਾਂ ਚਾਹੁੰਦੇ ਆ ਵੀ ਸ਼ਹਿਰੀਕਰਨ ਹੋਵੇ, ਪੇਂਡੂ ਵਿਕਾਸ ਹੋਵੇ, ਤੁਸੀਂ ਇਸ ਚੀਜ਼ ਨੂੰ ਕੀ ਮੰਨਦੇ ਹੋ ਵੀ ਇਹ ਸ਼ਹਿਰੀਕਰਨ ਦੇ ਨਾਂ ਤੇ ਕੀ ਕੁਝ ਹੋਣ ਦੀ ਗੱਲ ਹੈ?
ਦੇਖੋ, ਇਹ ਸਰਕਾਰ ਦੀਆਂ ਸਕੀਮਾਂ ਹੁੰਦੀਆਂ, ਸਰਕਾਰ ਕਿਹੋ ਜਿਹਾ ਸ਼ਹਿਰੀਕਰਨ ਕਰਨਾ ਚਾਹੁੰਦੀ ਆ, ਕਿ ਜਿਹੜੇ ਮਤਲਬ ਬੇਰੁਜ਼ਗਾਰ ਹੋਣਗੇ ਜ਼ਮੀਨ ਉਹਨਾਂ ਉਹਨਾਂ ਨੂੰ ਰੁਜ਼ਗਾਰ ਮਿਲੂਗਾ ਨਾ ਮਿਲੂਗਾ, ਕੁਝ ਨਹੀਂ ਹੈ।
ਠੀਕ ਹੈ,
ਜਿਹੜਾ ਬਾਰਡਰ ਤੇ ਮਤਲਬ ਸ਼ਹੀਦ ਹੋ ਗਿਆ ਉਹਦੇ ਵਾਸਤੇ ਕੁਝ ਨਹੀਂ, ਜਿੱਥੋਂ ਸਰਕਾਰ ਦੇ ਨੰਬਰ ਬਣਦੇ ਆ ਉਹੋ ਜਿਹਾ ਕੁਝ ਉਹਨਾਂ ਨੇ ਕਰ ਲਿਆ, ਕਿਉਂਕਿ ਪੈਸੇ ਕਿਹੜਾ ਘਰੋਂ ਦੇਣੇ ਆ। ਇੱਕ ਪਾਸੇ ਨਸ਼ਾ ਛਡਾ ਰਹੇ ਆ, ਇੱਕ ਪਾਸੇ ਹੈਰਾਨੀ ਇਸ ਗੱਲ ਜਿਹੜਾ ਨਸ਼ਾ ਪੀ ਕੇ ਮਰ ਰਿਹਾ ਉਹਨਾਂ ਨੂੰ ਮਤਲਬ ਸਹਾਇਤਾ ਦਿੱਤੀ, ਜਿਹੜੇ ਬਾਰਡਰ ਤੇ ਸ਼ਹੀਦ ਹੁੰਦੇ ਆ। ਸਾਡਾ ਇਹ ਆ ਬਾਰਡਰ ਵਾਲਿਆਂ ਨੂੰ ਵੀ ਦੇਣਾ ਚਾਹੀਦਾ ਸੀ। ਇੱਥੇ ਵੀ ਇਹ ਮਤਲਬ ਘਚੋਲਾ ਹੈ ਵੀ ਇਹ ਰੁਜ਼ਗਾਰ ਦੇਣਗੇ। ਅਸਲ ਤਾਂ ਹਾਲ ਦੀ ਘੜੀ ਤਾਂ ਉਜਾੜਾ ਹੈ, ਕਿਉਂਕਿ ਉਜਾੜੇ ਦਾ ਸਾਨੂੰ ਫਿਕਰ ਆ। ਸਾਡੇ ਪਿਓ ਦਾਦੇ ਪਹਿਲਾਂ ਪਾਕਿਸਤਾਨ 'ਚ ਉੱਜੜ ਕੇ ਆਏ ਸੀ, ਪਹਿਲਾਂ ਇੱਧਰੋਂ ਇਸ ਇਲਾਕੇ 'ਚ ਉੱਜੜ ਕੇ ਪਾਕਿਸਤਾਨ ਗਏ ਸੀ ਬਾਰ ਆਬਾਦ ਕਰਨ। ਜਦੋਂ ਬਾਰ ਆਬਾਦ ਹੋ ਗਈ ਫਿਰ ਕਹਿੰਦੇ ਚਲੋ ਆਪਦੇ ਮੁਲਕ 'ਚ ਇੱਧਰ ਆ ਗਏ, ਇੱਧਰ ਆਏ ਤਾਂ ਹੁਣ ਮਤਲਬ ਇਹ ਖੋਹਣ ਲੱਗ ਗਏ।
ਮਤਲਬ ਜਿਹੜੀ ਜ਼ਮੀਨ ਹੈ ਉਹ ਤਾਂ ਸਾਡੀ ਮਾਂ ਹੈ ਨਾ, ਜੇ ਸਾਨੂੰ ਮਾਂ ਤੋਂ ਕੋਈ ਵੱਖ ਕਰਦਾ ਤਾਂ ਚੀਜ਼ ਤਾਂ ਪਊਗੀ। ਅੱਜ ਮੈਂ ਸਲੂਟ ਕਰਦਾ ਸਾਡੀ ਇਸ ਜਥੇਬੰਦੀ ਨੂੰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਦੀ ਅਗਵਾਈ ਦੇ ਵਿੱਚ ਜਿਹੜੇ ਇਹ ਯੋਧੇ ਇਕੱਠੇ ਹੋਏ ਆ, ਇਹਨਾਂ ਨੇ ਪਰਸੋਂ ਨੂੰ ਐਸੀ ਪੈਲਸ ਦੇ ਵਿੱਚ ਵੱਡਾ ਲੋਕਾਂ ਦੀ ਰਾਏ ਲੈਣ ਵਾਸਤੇ ਇਕੱਠ ਸੱਦਿਆ ਵੀ ਕਿਵੇਂ ਲੜਿਆ ਜਾਵੇ। ਅਸੀਂ ਇਹਨਾਂ ਦੀ ਸਿਧਾਈ ਕਰਾਈ ਆ ਵੀ ਇਹ ਜਿਹੜਾ ਇਹ ਹੈ ਮੋਰਚਾ, ਇਕੱਲੀ ਜਥੇਬੰਦੀ ਨਹੀਂ ਕੋਈ ਲੜ ਸਕਦੀ ਹੁੰਦੀ। ਸਾਡਾ ਜਥੇਬੰਦੀ ਦਾ ਪਹਿਲਾਂ ਹੀ ਸਾਡਾ ਅਸੂਲ ਹੈ ਵੀ ਅਸੀਂ ਸਾਂਝੇ ਘੋਲਾਂ ਨੂੰ ਪਹਿਲ ਦਿੰਦੇ ਹਾਂ। ਹੁਣ ਵੀ ਅਸੀਂ ਇਹ ਕਿਹਾ, ਅੱਜ ਹੀ ਮੈਂ ਹੁਣੇ ਇੱਥੇ ਲਿਆ ਕੇ ਲਿੰਕ ਕੀਤਾ ਐਸਕੇਐਮ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਸ਼ਾਮਲ ਆ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਅਪੀਲ ਕੀਤੀ ਆ, ਕੱਲ੍ਹ ਨੂੰ ਮੀਟਿੰਗ ਸੱਦੀ ਆ ਉਹਨਾਂ ਦੀ, ਸਾਡਾ ਸਾਂਝਾ ਬਣ ਸਕਦਾ। ਇੱਕ ਨਾਲ ਦੀ ਨਾਲ ਸਾਡੀ ਬੇਨਤੀ ਹੈ ਵੀ ਸਿਆਸੀ ਪਾਰਟੀਆਂ ਸਾਤੋਂ ਇਹ ਸਟੇਜ ਨਾ ਭਾਲਣ ਕੋਈ ਵੀ, ਅਸੀਂ ਲੋਕਾਂ ਖਾਤਰ ਲੜਨਾ, ਸਾਡੇ ਅਸੂਲ ਨੇ ਕੁਛ। ਕੋਈ ਵੀ ਸਿਆਸੀ ਲੀਡਰ ਇਹ ਗੱਲ ਤੇ ਸਾਡੇ ਇਹਨਾਂ ਆਗੂਆਂ ਨਾਲ ਇੱਥੇ ਖੈਬੜਿਆ ਕਿ ਮੈਨੂੰ ਤਾਂ ਦਿਓ ਦਸ ਮਿੰਟ, ਕਿਉਂਕਿ ਉਹ ਮਤਲਬ ਸਾਡੇ ਵਾਸਤੇ ਮਨਾਹੀ ਆ।
ਕੋਈ ਕੁਝ ਸਿਆਸੀ ਆਗੂਆਂ ਨੇ ਆਵਾਜ਼ ਵੀ ਚੱਕੀ, ਉਹਦੇ ਪਿੱਛੇ ਕੀ ਰੀਜ਼ਨ ਲੱਗਦਾ?
ਦੇਖੋ, ਸਿਆਸੀ ਉਹਨਾਂ ਨੂੰ ਮਤਲਬ ਲੱਗ ਸਕਦਾ, ਲੜਨ ਦਾ ਤਰੀਕਾ ਅੱਡੋ ਅੱਡ ਹੁੰਦਾ। ਜਿਵੇਂ ਹੁਣ ਤੁਸੀਂ ਦੇਖੋ, ਪਾਣੀ ਦੇ ਮਸਲੇ ਤੇ ਸਾਡੀਆਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਮੀਟਿੰਗ ਕੀਤੀ ਆ, ਪਹਿਲਾਂ ਵੀ ਕੀਤੀਆਂ, ਅਸੀਂ ਵੀ ਲੜਨਾ, ਅਸੀਂ ਲੜਦੇ ਰਹਿਣਾ। ਸਾਡਾ ਲੜਨ ਦਾ ਤਰੀਕਾ ਹੋਰ ਹੈ। ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਚਲਿਆ ਗਿਆ, ਤਿੰਨ ਵਾਰੀ ਚਲਿਆ ਗਿਆ ਵੀ ਹਰਿਆਣੇ ਨੂੰ ਪਾਣੀ ਦੇਣਾ, ਉਹਦਾ ਲੜਨ ਦਾ ਤਰੀਕਾ ਹੋਰ ਆ, ਉਹ ਸਿਆਸੀ ਤਰੀਕਾ। ਜਿਹੜਾ ਸਿਆਸੀ ਤਰੀਕਾ ਹੁੰਦਾ ਉਹ ਹਮੇਸ਼ਾ ਹੀ ਲੋਕਾਂ ਨੂੰ ਲੋਕਾਂ ਤੋਂ ਪਾੜਨਾ ਹੁੰਦਾ, ਲੋਕਾਂ ਦੇ ਵਿੱਚ ਵੰਡੀਆਂ ਪਾ ਕੇ ਸਿਆਸਤਦਾਨਾਂ ਨੇ ਸਾਡੀ ਏਕਤਾ ਨੂੰ ਖਿੰਡਾਉਣਾ ਹੁੰਦਾ। ਸਾਡੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਹੈ, ਅਸੀਂ ਮਤਲਬ ਲੜਨ ਵਾਲੇ ਲੋਕਾਂ ਨੂੰ ਯੂਨਿਟੀ ਬਣਾ ਕੇ ਸਰਕਾਰ ਤੇ ਪ੍ਰੈਸ਼ਰ ਪਾਉਣਾ ਹੁੰਦਾ।
ਅੱਛਾ, ਇੱਕ ਸਵਾਲ ਇਹ ਹੈ ਜੀ, ਜਿਵੇਂ ਪਹਿਲਾਂ ਜੰਮੂ ਕਟਰਾ ਐਕਸਪ੍ਰੈਸ ਦਾ ਰੌਲਾ ਚੱਲਿਆ, ਫਿਰ ਭਾਰਤਮਾਲਾ ਦਾ ਚੱਲਿਆ, ਆਮ ਲੋਕਾਂ ਨੂੰ ਜਾਂ ਕਈ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਉਹਦੇ ਵਿੱਚ ਆਮ ਬੰਦੇ ਨੂੰ ਕੀ ਖਾਦਸ਼ਾ। ਇਹ ਤਾਂ ਲੋਕ ਹੀ ਕਹਿੰਦੇ ਵੀ ਵਿਕਾਸ ਹੋ ਰਿਹਾ, ਲੋਕ ਕਹਿੰਦੇ ਭਾਰਤਮਾਲਾ ਬਣ ਰਹੀ ਹੈ, ਚੰਗੇ ਰਾਹ ਬਣ ਰਹੇ ਨੇ, ਜੰਮੂ ਕਟਰਾ ਐਕਸਪ੍ਰੈਸ ਬਣ ਰਿਹਾ, ਹਾਈਵੇ ਬਣ ਰਿਹਾ, ਉਹਦਾ ਫਾਇਦਾ ਹੋ ਰਿਹਾ। ਤੁਸੀਂ ਇਹਦੇ ਬਾਰੇ ਧਨੇਰ ਸਾਹਿਬ ਦੱਸੋ।
ਦੇਖੋ, ਉਹਦਾ ਜਿਹੜਾ ਵਿਕਾਸ ਹੋ ਰਿਹਾ ਨਾ, ਵਿਕਾਸ ਉਹ ਮੁੱਠੀ ਭਰ ਲੋਕਾਂ ਦਾ ਹੋ ਰਿਹਾ। ਜਿਹੜੇ ਜ਼ਮੀਨਾਂ ਤੋਂ ਉਜਾੜੇ ਜਾਣੇ ਲੋਕ, ਉਹਨਾਂ ਦਾ ਕੋਈ ਵਿਕਾਸ ਨਹੀਂ ਹੋ ਰਿਹਾ, ਉਹਨਾਂ ਦਾ ਵਿਨਾਸ਼ ਹੋ ਰਿਹਾ। ਉਹਨਾਂ ਨੂੰ ਤਾਂ ਇਹ ਵੀ ਹੁਕਮ ਨਹੀਂ ਵੀ ਉਹ ਮਤਲਬ ਉਹਦਾ ਗੱਡਾ ਲੈ ਕੇ ਉਹ ਸੜਕ ਤੇ ਚੜ੍ਹ ਜਾਣ। ਅੱਜ ਚਾਰ ਚਾਰ ਟੋਟੇ ਹੋ ਗਏ। ਇੱਕ ਮਤਲਬ ਜੇ ਜੇ ਕਿਸੇ ਕੋਲੇ ਮਤਲਬ ਪੰਜ ਕਿੱਲੇ ਜ਼ਮੀਨ ਸੀ ਨਾ, ਛੋਟਾ ਕਿਸਾਨ ਵੀ ਆਪਾਂ ਗਿਣ ਲਈਏ, ਉਹਦੇ ਵੀ ਜ਼ਮੀਨ ਦੇ ਚਾਰ ਚਾਰ ਟੋਟੇ ਹੋ ਗਏ। ਮੈਂ ਖੂੰਜੇ ਮਤਲਬ ਬਚੇ ਹੋਏ ਦੇਖੇ ਆ। ਇੱਕ ਇਹੋ ਜਿਹਾ ਖੂੰਜਾ ਦੇਖਿਆ, ਦੋ ਕਨਾਲਾਂ ਦਾ ਖੂੰਜਾ, ਉਹਦੇ ਇੱਧਰਲੇ ਪਾਸੇ ਕੱਸੀ ਆ ਗਈ, ਇੱਧਰਲੇ ਪਾਸੇ ਛੋਟੀ ਲਿੰਕ ਰੋਡ ਆ ਗਈ, ਉਧਰਲੇ ਪਾਸੇ ਵੱਡੀ ਲਿੰਕ ਰੋਡ ਆ ਗਈ, ਉਹ ਤਕੋਨੀ ਉਹਦੀ ਦੋ ਕਨਾਲ ਰਹਿ ਗਈ, ਉਹਦਾ ਬਣੂ ਕੀ? ਇਹੋ ਜਿਹੇ ਕਿੰਨੇ ਹੋਣਗੇ? ਦੂਜੀ ਗੱਲ, ਉਹਦੇ ਤੇ ਸਾਡੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਚੜ੍ਹ ਸਕਦੇ, ਉੱਥੇ ਅਨਾਜ ਨਹੀਂ ਢੋਆ ਢੁਆਈ ਹੋਣੀ। ਉੱਥੇ ਵੱਡੀਆਂ ਜਿਹੜੀਆਂ ਮਤਲਬ ਵੱਡੀਆਂ ਕੰਪਨੀਆਂ ਨੇ, ਜਿਹੜੀਆਂ ਆਪਾਂ ਕਹਿ ਦਈਏ ਵੱਡੀਆਂ ਤੋਂ ਵੱਡੀਆਂ ਲਟੇਰਿਆਂ ਦੀ ਕੰਪਨੀ, ਉਹਨਾਂ ਦੇ ਟਰੱਕ ਚੱਲਣੇ ਆ, ਉਹਨਾਂ ਦਾ ਵਪਾਰ ਹੋਣਾ, ਉਹਨਾਂ ਦਾ ਵਿਕਾਸ ਹੋਣਾ। ਇਸ ਕਰਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸੱਦਾ ਦਿੱਤਾ ਵੀ ਜ਼ਮੀਨਾਂ ਨਾ ਦਿੱਤੀਆਂ ਜਾਣ। ਅਫਸੋਸ ਇਸ ਗੱਲ ਦਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇਹ ਬਰਨਾਲੇ ਦੀ ਧਰਤੀ ਤੇ ਫੈਸਲਾ ਹੋਇਆ ਸੀ, ਜਦੋਂ ਛਹਿਣੇ ਦਾ ਉਹ ਮਤਲਬ ਐਸਟੀਮੇਟ ਬਣਾਉਣ ਆਏ ਸੀ, ਬੁਰਜੀਆਂ ਲਾਉਣ ਆਏ ਸੀ, ਤਾਂ ਲੋਕ ਇਸ ਗੱਲ ਤੇ ਖੜੇ ਸੀ ਵੀ ਅਸੀਂ ਜ਼ਮੀਨ ਨਹੀਂ ਦੇਣੀ, ਭਾਵੇਂ ਕਰੋੜ ਰੁਪਈਏ ਕਿਉਂ ਨਾ ਦੇਣ।
ਜਾਣੀ ਉਦੋਂ ਫੈਸਲਾ ਕੀ ਸੀ ਵੀ ਜ਼ਮੀਨ ਨਹੀਂ ਦੇਣੀ। ਹੁਣ ਜਿਹੜਾ ਉਸ ਤੋਂ ਬਾਅਦ ਦਸ ਸਾਲਾਂ 'ਚ ਜਿੰਨਾ ਕਰਜ਼ੇ ਨਾਲ ਪੁਰਨਿਆ, ਸਾਡੇ ਹੀ ਮਤਲਬ ਫਸਲਾਂ ਦਾ ਜਿਹੜਾ ਵਾਜਬ ਭਾਅ ਨਹੀਂ ਮਿਲਿਆ, ਉਹਦਾ ਕਰਕੇ ਜਿਹੜਾ ਕਿਸਾਨ ਪੁਰਨਿਆ ਗਿਆ, ਵਿਆਹ ਸ਼ਾਦੀਆਂ ਕੀਤੇ, ਮਕਾਨ ਪਾਉਣਿਆਂ ਲੋੜ ਹੈ, ਉਹਦੇ ਜਿੰਨਾ ਕਰਜ਼ਾ ਚੜਿਆ।
ਜੀ।
ਅੱਜ ਕਿਸਾਨੀ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਜੇ ਚੱਲ ਸੜਕ 'ਚ ਕਿੱਲਾ ਆ ਗਿਆ ਤਾਂ ਕੋਈ ਗੱਲ ਨਹੀਂ, ਪਰਦੇ 'ਚ ਵਿਕ ਗਿਆ।
ਨਹੀਂ, ਇਹ ਇਹ ਕਿਵੇਂ ਆ? ਕਿਉਂਕਿ ਆਮ ਜਿਹੜਾ ਬੰਦਾ ਉਹਨੂੰ ਸ਼ਾਇਦ ਇਹ ਲੱਗਣਾ ਵੀ ਮੇਰੀ ਧੱਕੇ ਨਾਲ ਆ ਕੇ ਨੱਪ ਲੈਣਗੇ ਜਾਂ ਇਹਦੇ ਪਿੱਛੇ, ਕਿਉਂਕਿ ਜਮਾਬੰਦੀ ਤਾਂ ਕਿਸਾਨ ਦੀ ਹੈ, ਕਿਸਾਨ ਆਪਣੀ ਮਰਜ਼ੀ ਬਿਨਾਂ ਤਾਂ ਜ਼ਮੀਨ ਦੇ ਨਹੀਂ ਸਕਦਾ। ਇਹਦੇ ਬਾਰੇ ਤੁਹਾਡਾ ਕੀ?
ਦੇਖੋ, ਇਹ ਤਾਂ ਦੇ ਤਾਂ ਮਤਲਬ ਕਿਸਾਨ ਉਹ ਸੜਕਾਂ ਵਾਸਤੇ ਕਿਹੜਾ ਦੇਣ ਨੂੰ ਤਿਆਰ ਸੀ ਕਿਸਾਨ, ਉਹਨੂੰ ਉਹ ਵੀ ਜਬਰੀ ਖੋਹੀ ਆ ਨਾ, ਜਬਰੀ ਆਪਦੀ ਮਰਜ਼ੀ ਨਾਲ ਉਹਨਾਂ ਨੇ ਨਕਸ਼ੇ ਬਣਾਏ ਆ। ਜਿਹੜੀ ਇਹ ਵੀ ਆ, ਉਹਨਾਂ ਨੇ ਨਕਸ਼ੇ ਬਣਾ ਲਏ, ਸਾਡੇ ਕੋਲੇ ਆ ਗਏ, ਨਕਸ਼ਾ ਵੀ ਆ ਗਿਆ, ਜ਼ੋਨ ਵੀ ਬਣ ਕੇ ਆ ਗਏ, ਉਹ ਮਤਲਬ ਉਹਨਾਂ ਉਹਨਾਂ ਮੁਤਾਬਕ ਲੋਕਾਂ ਮੁਤਾਬਕ ਨਹੀਂ ਹੈ। ਇਸ ਕਰਕੇ ਲੋਕਾਂ ਨੇ ਜਿਹੜਾ ਲੜਨ ਦਾ ਹੀਆਂ ਕੀਤਾ, ਮੈਂ ਇਹਨਾਂ ਨੂੰ ਸਲੂਟ ਕਰੂੰਗਾ। ਹੋਰ ਵੀ ਜਥੇਬੰਦੀਆਂ ਨੇ ਸਾਡੇ ਨਾਲ ਕੱਲ੍ਹ ਦਾ ਤਾਲਮੇਲ ਚੱਲਦਾ, ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ। ਅੱਗੇ ਬਾਜਾ ਕਿਹੋ ਜਿਹਾ ਵੱਜਦਾ ਉਹ ਲੋਕਾਂ ਦੇ ਸਹਿਯੋਗ ਨਾਲ ਵੱਜਣਾ, ਪਰ ਲੋਕ ਇਹ ਗੱਲ ਦਾ ਧਿਆਨ ਜ਼ਰੂਰ ਰੱਖਣ, ਭਰਾਵੋ ਜ਼ਮੀਨ ਨਹੀਂ ਤੁਹਾਨੂੰ ਮਿਲਣੀ, ਨਾ ਤੁਸੀਂ ਕਿਤੇ ਜਾ ਕੇ ਹੋਰ ਜ਼ਮੀਨ ਖਰੀਦ ਸਕਦੇ ਹੋ। ਤੁਹਾਨੂੰ ਮਿਲੂਗਾ ਪਲਾਟ ਛੋਟਾ ਜਿਹਾ ਇੱਕ, ਉਹ 'ਚ ਘਰ ਪਾ ਲਿਓ, ਚਾਹੇ ਆਪਣੀ ਦੁਕਾਨ ਪਾ ਲਿਓ, ਓਨੇ ਕੁ ਜੋਗੇ ਹੀ ਹੋ। ਇਸ ਕਰਕੇ ਲੜਨਾ ਜ਼ਰੂਰੀ ਆ।
ਨਹੀਂ ਲੱਗਦਾ ਨਹੀਂ ਹੈਗਾ ਵੀ ਲੱਗਦਾ ਨਹੀਂ ਹੈਗਾ ਵੀ ਲੋਕ ਵੀ ਨੇ ਜਿਹੜੇ ਉਹਨਾਂ ਤੱਕ ਵੀ ਸਰਕਾਰਾਂ ਭਾਂਫ ਜਾਂਦੀਆਂ ਨੇ, ਕਿਉਂਕਿ ਪਹਿਲਾਂ ਕਹਿੰਦੇ ਕਰੋੜ ਰੁਪਏ ਦਾ ਕਿੱਲਾ ਹੋ ਗਿਆ। ਲੱਗਦਾ ਵੀ ਤੁਹਾਡੀ ਗੱਲ ਦਾ ਕਿੰਨੇ ਕੁ ਲੋਕਾਂ ਤੱਕ ਲੱਗਦਾ ਅਸਰ ਹੋਊਗਾ? ਕਿਉਂਕਿ ਬਹੁਤੇ ਲੋਕ ਹੁੰਦੇ ਨੇ ਜਿਹੜੇ ਮੁੰਡੇ ਨੇ ਮਹਿੰਗੀਆਂ ਸ਼ੌਂਕ ਪਾਲਦੇ ਨੇ, ਉਹਨਾਂ ਨੂੰ ਲੱਗਦਾ ਜ਼ਮੀਨ ਚੱਲ ਸਰਕਾਰ ਲੈ ਰਹੀ ਹੈ, ਚੰਗਾ ਮੋਟੇ ਰੁਪਏ ਦੇ ਰਹੀ ਹੈ।
ਦੇਖੋ, ਸਾਡੀ ਗੱਲ ਦਾ ਅਸਰ ਕਿੰਨੇ ਕੁ ਤੇ ਹੋਣਾ, ਇਹ ਤਾਂ ਅਸਰ ਹੋਏ ਤੋਂ ਪਤਾ ਲੱਗੂ। ਸਾਡਾ ਜਿਹੜਾ ਕਹਿਣ ਦਾ ਫਰਜ਼ ਆ, ਅਸੀਂ ਉਹ ਗੱਲ ਕਹਿ ਰਹੇ ਹਾਂ, ਉਹ ਅਸੀਂ ਧੜੱਲੇ ਨਾਲ ਕਹਿ ਰਹੇ ਹਾਂ। ਇੱਕੀ ਤਰੀਕ ਦੇ ਇਕੱਠ ਦੇ ਵਿੱਚ ਵੀ ਭਾਵੇਂ ਸਾਡੀ ਮੀਟਿੰਗ ਹੈ ਉਦਣ, ਅਸੀਂ ਸਾਰੀ ਸੂਬਾ ਕਮੇਟੀ ਨੇ ਆਉਣਾ ਸੀ, ਫਿਰ ਵੀ ਅਸੀਂ ਆਪਦਾ ਬੁਲਾਰਾ ਇੱਥੇ ਭੇਜਾਂਗੇ ਜਿਹੜਾ ਲੋਕਾਂ ਨੂੰ ਸਮਝਾਵੇ। ਤੇ ਲੋਕਾਂ ਨੂੰ ਸਾਡੀ ਅਪੀਲ ਹੈ, ਪਿੰਡਾਂ ਦੇ ਵਿੱਚ ਮਤੇ ਪਾਸ ਕਰੋ ਜਿਹੜਾ ਕਾਨੂੰਨੀ ਬਣਦਾ, ਆਪਣੀਆਂ ਗ੍ਰਾਮ ਸਭਾਵਾਂ ਸੱਦ ਕੇ ਉਹਦੇ 'ਚ ਮਤੇ ਪਾਓ, ਉਹ ਸਾਡੇ ਕੋਲੇ ਮਤਲਬ ਭੇਜੋ ਜਥੇਬੰਦੀਆਂ ਕੋਲੇ। ਉਸ ਤੋਂ ਬਾਅਦ ਜਿਹੜੀ ਲੜਾਈ ਆ ਕਾਨੂੰਨੀ ਵੀ ਲੜਾਂਗੇ, ਸੰਘਰਸ਼ ਵੀ ਕਰਾਂਗੇ।
ਆਖਰੀ ਸਵਾਲ ਆ, ਕੀ ਲੱਗਦਾ ਵੀ ਇਸ ਵਾਰੀ ਕਿਸਾਨ ਜਥੇਬੰਦੀਆਂ, ਕਿਉਂਕਿ ਜਦੋਂ ਪਿਛਲੇ ਕਿਸਾਨ ਅੰਦੋਲਨ ਦੀ ਗੱਲ ਕਰਦੇ ਆ ਤਾਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵਿੱਚ ਆਪਸੀ ਫਰਕ ਆਇਆ ਤਾਂ ਉਹ ਅੰਦੋਲਨ ਚੁਕਵਾਇਆ ਗਿਆ। ਲੱਗਦਾ ਹੈਗਾ ਜਦੋਂ ਇਹ ਘੋਲ ਆ ਜਿਹੜਾ ਅੰਦੋਲਨ ਦਾ ਰੂਪ ਲੈਂਦਾ ਤਾਂ ਇਹਦੇ ਵਿੱਚ ਜਥੇਬੰਦੀਆਂ ਦਾ ਕੀ ਯੋਗਦਾਨ ਹੋਊਗਾ? ਕਿ ਬਾਕੀ ਵੀ ਰਲ ਕੇ ਚੱਲਣਗੇ ਜਾਂ ਇਹਦੇ ਵਿੱਚ ਵੀ ਧਨੇਰ ਸਾਹਿਬ ਆਪਣੀ ਇਕੱਲੇ ਜਥੇਬੰਦੀ ਨਾਲ ਡਟਣਗੇ?
ਸਾਡੀ ਜਥੇਬੰਦੀ ਦੀ ਪਹਿਲਾਂ ਹੀ ਇਹ ਸਮਝ ਆ ਵੀ ਸਾਂਝਾ ਲੜਿਆ ਜਾਵੇ। ਪਿੱਛੇ ਤੋਂ ਲੜਦੇ ਆ, ਚਾਹੇ ਮਹਿਲ ਕਲਾਂ ਵਾਲਾ ਘੋਲ ਸੀ, ਚਾਹੇ ਹੋਰ ਅਨੇਕਾਂ ਘੋਲ ਇਹਦੇ ਚ ਆਏ ਆ, ਅਸੀਂ ਸਾਂਝਾ ਲੜਿਆ ਤੇ ਦਿੱਲੀ ਵਾਲੇ ਘੋਲ ਦੀ ਉਦਾਹਰਨ ਪਈ ਆ। ਅਸੀਂ ਅੱਜ ਵੀ ਚਾਹੁੰਦੇ ਆ ਵੀ ਇਹ ਘੋਲ ਸਾਂਝਾ ਬਣੇ, ਸੰਯੁਕਤ ਕਿਸਾਨ ਮੋਰਚੇ ਦਾ, ਆਮ ਲੋਕਾਂ ਦਾ ਬਣੇ। ਠੀਕ ਹੈ, ਸਿਆਸੀ ਪਾਰਟੀਆਂ ਤੋਂ ਦੂਰ ਰਹਿਣ। ਹਾਂ, ਜਿਹਨੇ ਹਮਾਇਤ ਕਰਨੀ ਹੈ ਉਹਦਾ ਕਾਡਰ ਬਹੁਤ ਕਰ ਸਕਦਾ ਉਹ, ਕਿਉਂਕਿ ਉਹ ਫਿਰ ਜਦੋਂ ਇੱਕ ਸਿਆਸੀ ਪਾਰਟੀ ਦਖਲ ਦੇਊਗੀ ਫਿਰ ਦੂਜੀ ਕਹੂਗੀ ਮੈਂ ਨਹੀਂ, ਫਿਰ ਸਾਡਾ ਸਾਰਾ ਸਾਜ਼ਬਾਜ਼ ਖਿੰਡਦਾ। ਇਸ ਕਰਕੇ ਬੇਨਤੀ ਆ ਲੋਕਾਂ ਨੂੰ, ਮਤਲਬ ਜਿਹੜਾ ਇਹ ਮਿਲ ਗਿਆ ਥੜਾ ਬਹੁਤ ਵਧੀਆ, ਇਹਨੂੰ ਮਤਲਬ ਕਾਮਯਾਬ ਕਰਨ ਵਾਸਤੇ ਸਾਨੂੰ ਜਦੋਂ ਤੁਰਾਂਗੇ, ਤੁਰਦਿਆਂ ਨੂੰ ਨਾਲ ਨਾਲ ਜਿਹੜੀ ਤੁਸੀਂ ਕਹੀ ਆ ਵੀ ਕਿਸਾਨ ਜਥੇਬੰਦੀਆਂ ਆਉਣਗੀਆਂ ਕਿ ਨਹੀਂ, ਦੇਖੋ ਜਿੰਨਾ 'ਚ ਰੜਕ ਹੈ ਜਿੰਨਾ 'ਚ ਲੋਕਾਂ ਨੂੰ ਮਤਲਬ ਲੋਕਾਂ ਦੀ ਕਦਰ ਹੈ ਉਹ ਤਾਂ ਆਉਣਗੀਆਂ। ਜੇ ਇਕੱਲੀ ਗੱਲਾਂ ਵਾਲਾ ਹੋ ਕੋਈ ਨਾ ਵੀ ਆਵੇ ਤਾਂ ਕੋਈ ਏਡੀ ਗੱਲ ਨਹੀਂ, ਪਰ ਜਿਹੜੀ ਲੋਕਾਂ ਦੀ ਦੁੱਖ ਦੀ ਰਾਗ ਹੈ, ਜੇ ਉਹ 'ਤੇ ਮੱਲਮ ਲਾਉਣੀ ਆ ਤਾਂ ਇਹਦੇ ਵਿੱਚ ਸ਼ਾਮਲ ਹੋਣਾ ਹੀ ਪਊਗਾ।
ਅੱਛਾ, ਕਿਉਂ ਲੱਗਦਾ ਹੈਗਾ ਜਿਹੜੇ ਲੋਕ ਨੇ ਕਿਸਾਨ ਜਥੇਬੰਦੀਆਂ ਤੇ ਅੰਨਾ ਭਰੋਸਾ ਕਰਦੇ ਸੀ, ਹੁਣ ਉਹੀ ਲੋਕ ਥੋੜਾ ਕਿਨਾਰਾ ਕਰਦੇ ਜਾਂਦੇ ਨੇ? ਪਿਛਲੇ ਘੋਲ ਦੇ ਵਿੱਚ ਵੀ ਵੇਖਿਆ ਵੀ ਜਦੋਂ ਚੁਕਾਇਆ ਤਾਂ ਬਹੁਤਿਆਂ ਨੇ ਕੰਨ ਤੇ ਜੂੰ ਨਹੀਂ ਸਰਕੀ। ਲੱਗਦਾ ਹੈਗਾ ਵੀ ਇਸ ਵਾਰ ਜਦੋਂ ਤੁਸੀਂ ਆਪਦਾ ਨਿੱਠ ਕੇ ਚੱਲੇ ਹੋ ਤਾਂ ਉਵੇਂ ਹੀ ਲੋਕ ਜੁੜਨਗੇ? ਕਿਉਂਕਿ ਬਹੁਤੇ ਸਾਰੇ ਲੋਕਾਂ ਦੇ ਅੰਦਰ ਹੁਣ ਖਦਸ਼ੇ ਲੱਗਣ ਲੱਗ ਪਏ ਵੀ ਇਹ ਅੰਦੋਲਨ ਬਾਅਦ ਦੇ ਵਿੱਚ ਇਹਨਾਂ ਦੀ ਕੋਈ ਸੈਟਿੰਗ ਹੋ ਜਾਂਦੀ ਹੈ, ਇਸ ਤਰ੍ਹਾਂ ਦੀਆਂ ਗੱਲਾਂ।
ਦੇਖੋ, ਸਾਡੀ ਜ਼ਿੰਦਗੀ ਦਾ ਸੰਘਰਸ਼ ਜਿਹੜਾ ਚਾਲੀ ਪੰਤਾਲੀ ਸਾਲ ਦਾ, ਅਸੀਂ ਆਪਦੇ ਬਾਰੇ ਕਹਿ ਸਕਦੇ ਹਾਂ। ਸਾਡੀ ਜ਼ਿੰਦਗੀ 'ਚ ਮਤਲਬ ਨਾ ਤਾਂ ਕਿਤੇ ਸੈਟਅਪ ਹੋਇਆ, ਨਾ ਸਾਡੇ ਤੇ ਬੇਇਤਬਾਰੀ ਅੱਜ ਹੈ ਨਾ ਪਹਿਲਾਂ ਹੋਈ ਹੈ। ਸਾਡਾ ਕੰਮ ਢੰਗ ਉਹੋ ਜਿਹਾ, ਅਸੀਂ ਆਪਦੇ ਬਾਰੇ ਕਹਿ ਸਕਦੇ ਹਾਂ। ਇਹ ਠੀਕ ਆ, ਸੱਟ ਵੱਜਦੀ ਹੈ ਜਦੋਂ ਮਤਲਬ ਕਿਸਾਨ ਤਾਕਤ ਨੂੰ ਮਤਲਬ ਸਰਕਾਰਾਂ ਜ਼ਬਰ ਦੇ ਜ਼ੋਰ ਮਤਲਬ ਖੰਡਾ ਦਿੰਦੀਆਂ। ਜਦੋਂ ਅਸੀਂ ਮਤਲਬ ਇਸ ਇਹੋ ਜਿਹਾ ਪੈਂਤੜਾ ਲੈਂਦੇ ਹਾਂ ਵੀ ਥੋੜ੍ਹੇ ਬੰਦੇ ਮਤਲਬ ਵੱਧ ਹੋਵਾਂ ਦੇ ਲੜ ਲਾਂ, ਕਿਉਂਕਿ ਅਸੀਂ ਇਹ ਸਮਝਦੇ ਹਾਂ ਦੁਸ਼ਮਣ ਬਹੁਤ ਤਕੜਾ ਹੈ, ਦੁਸ਼ਮਣ ਬਹੁਤ ਵੱਡਾ ਹੈ, ਦੁਸ਼ਮਣ ਦੇ ਖਿਲਾਫ ਅਸੀਂ ਮਿੱਤਰਾਂ ਨੂੰ ਕਿੰਨਿਆਂ ਨੂੰ ਇਕੱਠੇ ਕਰ ਸਕਦੇ ਹਾਂ। ਉਹਦੇ 'ਚ ਮਤਭੇਦ ਤਾਂ ਰਹਿੰਦੇ ਹੀ ਹੁੰਦੇ ਆ। ਜਥੇਬੰਦੀਆਂ ਵੱਖ-ਵੱਖ ਕਿਉਂ ਨੇ? ਜੇ ਮਤਲਬ ਵਿਚਾਰਧਾਰਾ ਅੱਡੋ ਅੱਡਾ ਤਾਂ ਨਾ ਅੱਡ ਅੱਡ ਵਿਚਾਰਧਾਰਾ ਵੀ ਸਾਂਝੇ ਦੁਸ਼ਮਣ ਦੇ ਖਿਲਾਫ ਕਿਵੇਂ ਲੜਾਉਣੀ ਆ, ਅਸੀਂ ਉਹ ਤੇ ਪਹਿਲਾਂ ਵੀ ਲੜਦੇ ਹਾਂ, ਇਹ 'ਚ ਵੀ ਕੋਸ਼ਿਸ਼ ਕਰਾਂਗੇ ਵੀ ਸਾਂਝਾ ਲੜਿਆ ਜਾਵੇ।
ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ?
ਦੇਖੋ, ਮੇਰਾ ਤਾਂ ਇੱਕੋ ਹੀ ਸੁਨੇਹਾ ਸਾਡੇ ਕਿਸਾਨ ਭਰਾਵਾਂ ਨੂੰ ਕਿ ਸ਼ਾਇਦ ਤੁਹਾਡੇ ਮਨ ਦੇ ਵਿੱਚ ਭੁਲੇਖਾ, ਜਿਹੜੀ ਸਵਾਲ ਤੁਸੀਂ ਕਰੇ ਧਨੇਰ ਸਾਹਿਬ ਤੋਂ, ਕਿ ਸ਼ਾਇਦ ਪੰਜ ਗੁਣਾ ਜਾਂ ਸੱਤ ਗੁਣਾ ਸਰਕਾਰ ਤੁਹਾਨੂੰ ਰੇਟ ਦਊ, ਪਰ ਇਹ ਗੱਲ ਤੁਸੀਂ ਯਾਦ ਰੱਖ ਲਓ, ਤੁਹਾਨੂੰ ਇੱਕ ਇੱਕ ਧੇਲਾ ਨਹੀਂ ਸਰਕਾਰ ਨੇ ਦੇਣਾ। ਇਹ ਜਿਹੜੀ ਸਕੀਮ ਦੇ ਵਿੱਚ ਐਕੁਆਇਰ ਹੋਈ ਆ ਜ਼ਮੀਨ, ਇਹ ਸਰਕਾਰ ਇਹਦੇ ਵਿੱਚ ਸਿੱਧਾ ਵਾ ਕਿ ਇੱਕ ਏਕੜ ਦੇ ਮਗਰ ਉਹਨਾਂ ਸਰ ਪੰਜ ਸੌ ਗਜ ਦਾ ਇੱਕ ਕਮਰਸ਼ੀਅਲ ਪਲਾਟ ਤੇ ਇੱਕ ਰਿਹਾਇਸ਼ੀ ਪਲਾਟ, ਦੋ ਪਲਾਟ ਦੇਣੇ ਨੇ। ਉਦੋਂ ਬਾਅਦ ਕੋਈ ਰੁਪਈਆ ਨਹੀਂ ਦੇਣਾ। ਜਿਹੜੇ ਸਾਡੇ ਕਿਸਾਨ ਭਰਾ ਅੱਜ ਖੇਤੀ ਕਰਕੇ ਸੰਦ ਟੱਪਾ ਦਸ ਦਸ ਲੱਖ ਦੇ ਘਰੇ ਸੰਦ ਖੜੇ ਆ, ਟਰੈਕਟਰ ਖੜੇ ਨੇ, ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਨਾ ਪਾਇਆ, ਜੇ ਤੁਸੀਂ ਘਰਾਂ ਤੋਂ ਨਾ ਨਿਕਲੇ, ਤਾਂ ਤੁਹਾਡੇ ਸੰਦ, ਤੁਹਾਡੇ ਟਰੈਕਟਰ ਖੜੇ ਰਹਿ ਜਾਣੇ, ਕਿਉਂਕਿ ਤੁਹਾਡੀ ਜਿਹੜੀ ਖੇਤੀ ਵਾਲੀ ਜ਼ਮੀਨ ਆ ਇਹ ਤਾਂ ਇਹਨਾਂ ਨੇ ਐਕੁਆਇਰ ਕਰ ਲੈਣੀ ਹੈ। ਤੇ ਗਾਹਾਂ ਅੱਗੇ ਹੁੰਦਾ ਸੀ ਵੀ ਜ਼ਮੀਨ ਐਕੁਆਇਰ ਕੀਤੀ, ਕਰੋੜ ਪੱਚੀ ਲੱਖ ਦਾ ਕਰੋੜ ਮਿਲ ਗਿਆ, ਉਹਨਾਂ ਨੇ ਚਾਰ ਕਿੱਲੇ ਬਣਾ ਲਏ ਇੱਕ ਕਿੱਲੇ ਦੇ। ਇੱਥੇ ਤਾਂ ਇਹਨਾਂ ਨੇ ਦੇਣਾ ਹੀ ਕੁਛ ਨਹੀਂ ਹੈ। ਤੁਸੀਂ ਬਣਾਓਗੇ ਕੀ? ਤੁਹਾਡੇ ਕੋਲ ਨਿੱਕੇ ਨਿੱਕੇ ਪਲਾਟ ਰਹਿ ਜਾਣੇ ਨੇ। ਇਸ ਕਰਕੇ ਸਾਡੇ ਕਿਸਾਨ ਭਰਾ ਵੀਰਾਂ ਨੂੰ ਬੇਨਤੀ ਆ ਕਿ ਭੁਲੇਖਾ ਨਾ ਪਾਲੋ, ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਇਹ ਕਲੀਅਰ ਆ, ਜਿਹੜੀ ਸਕੀਮ ਦੇ ਵਿੱਚ ਇਹ ਜ਼ਮੀਨ ਰੋਕੀ ਜਾ ਰਹੀ ਆ ਉਹਦੇ ਵਿੱਚ ਸਿਰਫ ਤੁਹਾਨੂੰ ਕਮਰਸ਼ੀਅਲ ਪਲਾਟ ਮਿਲਣਾ, ਇੱਕ ਰਿਹਾਇਸ਼ੀ ਪਲਾਟ, ਇੱਕ ਏਕੜ ਦੇ ਮਗਰ ਇੱਕ ਹਜ਼ਾਰ ਤੁਹਾਨੂੰ ਗਜ ਮਿਲਣਾ। ਉਹਦਾ ਰੇਟ ਰੱਖਿਆ ਛੱਬੀ ਹਜ਼ਾਰ ਰੁਪਇਆ ਗਜ। ਮੇਰਾ ਸਵਾਲ ਇਹ ਆ ਕਿ ਮੰਨ ਕੇ ਚੱਲੋ ਅੱਜ ਇਹ ਡਿਵੈਲਪਮੈਂਟ ਨੂੰ ਦਸ ਸਾਲ ਲੱਗ ਜਾਣੇ ਆ ਹੁੰਦੀ ਨੂੰ। ਜੇ ਅੱਜ ਕਿਸਾਨ ਕਹਿੰਦਾ ਵਾ ਵੀ ਮੈਂ ਛੱਬੀ ਹਜ਼ਾਰ ਨੂੰ ਗਜ ਆ, ਤੁਸੀਂ ਮੇਥੋਂ ਖਰੀਦ ਲਓ, ਤਾਂ ਸਰਕਾਰ ਕਹਿੰਦੀ ਆ ਹਾਂ ਵੇਚ ਦਿਓ ਸਾਨੂੰ, ਪਰ ਇੱਕ ਅਸੀਂ ਤਕਰੀਬਨ ਤਿੰਨਾਂ ਸਾਲਾਂ ਦੇ ਵਿੱਚ ਤੁਹਾਨੂੰ ਕਿਸ਼ਤਾਂ ਦੇ ਵਿੱਚ ਪੈਸੇ ਦੇਵਾਂਗੇ। ਦੇਖੋ, ਇਹ ਕੋਈ ਇਨਸਾਫ ਹੈ? ਇਹ ਜੇ ਛੱਬੀ ਹਜ਼ਾਰ ਗਜ ਦੇ ਹਿਸਾਬ ਨਾਲ ਸਰਕਾਰ ਖਰੀਦਦੀ ਆ, ਤੁਹਾਨੂੰ ਪਤਾ ਜ਼ਮੀਨ ਕੀਮਤੀ ਆ, ਇਹ ਤੁਸੀਂ ਦੋ ਕਰੋੜ ਸੱਠ ਲੱਖ ਰੁਪਇਆ ਬਣਦਾ, ਤੁਸੀਂ ਸਿੱਧਾ ਕਿਸਾਨ ਨੂੰ ਦਿਓ। ਤੁਸੀਂ ਉਦੋਂ ਕਹਿੰਦੇ ਵੀ ਜੇ ਤੁਸੀਂ ਪੈਸੇ ਲੈਣੇ ਆ ਤਾਂ ਸਿਰਫ ਅਸੀਂ ਤੁਹਾਨੂੰ ਕਿਸ਼ਤਾਂ ਦੇ ਵਿੱਚ ਦਵਾਂਗੇ ਤਿੰਨਾਂ ਸਾਲਾਂ ਦੇ ਵਿੱਚ। ਇੱਕ ਗੱਲ ਇਹ ਵੀ ਯਾਦ ਰੱਖਿਓ, ਜੇ ਤੁਸੀਂ ਬਾਹਰ ਵੇਚਣ ਬਾਰੇ ਸੋਚੋਗੇ ਨਾ, ਤੁਹਾਨੂੰ ਛੱਬੀ ਹਜ਼ਾਰ ਗਜ ਦਾ ਓਨਾ ਚਿਰ ਗਾਹਕ ਨਹੀਂ ਮਿਲਣਾ ਜਿੰਨਾ ਚਿਰ ਡਿਵੈਲਪਮੈਂਟ ਨਹੀਂ ਹੁੰਦੀ। ਦਸ ਤੋਂ ਲੈ ਕੇ ਬਾਰਾਂ ਸਾਲ ਏਰੀਆ ਨੂੰ ਡਿਵੈਲਪ ਹੁੰਦੇ ਨੂੰ ਲੱਗ ਜਾਣਾ। ਸਰਕਾਰ ਦੀ ਨੀਤੀ ਆ ਕਿ ਕਿਵੇਂ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨਾਂ ਖੋਹੀਆਂ ਜਾਣ, ਉਸ ਤੋਂ ਬਾਅਦ ਜਦੋਂ ਮਰਜ਼ੀ ਖੋਹ ਕੇ ਜਿਹੜੇ ਮਰਜ਼ੀ ਅਡਾਨੀ ਅੰਬਾਨੀ ਨੂੰ ਦੇ ਦੇਣ। ਸੋ ਅਖੀਰ ਤੇ ਬੇਨਤੀ ਆ ਕਿ ਇੱਕੀ ਵਾਲੇ ਇਕੱਠ ਦੇ ਵਿੱਚ ਆ ਜਾਓ, ਭੁਲੇਖੇ 'ਚ ਨਾ ਰਹੋ। ਸਰਕਾਰ ਦੀ ਮਾਰੂ ਨੀਤੀ ਆ ਕਿਸਾਨਾਂ ਨੂੰ ਖਤਮ ਕਰਨ ਦੀ। ਬਸ ਇਹੀ ਗੱਲ ਆ ਜੀ।
ਧੰਨਵਾਦ।